ਜਗ੍ਹਾ ਤੇ ਖੜੇ ਹੋ ਜਾਣ। ਤਾਂ ਇਹਨਾਂ ਦੀ ਗਵਾਹੀ ਹੈ, ਇਹ ਦੱਸਦੇ ਆ ਕਿ ਮੇਰੇ ਤਿੰਨ ਚਾਰ ਮਹੀਨਿਆਂ ਤੋਂ ਕਾਫੀ ਜ਼ਿਆਦਾ ਦਰਦ ਹੁੰਦਾ ਸੀਗਾ, ਤਾਂ ਜਦੋਂ ਦੇ ਮੈਂ ਹੁਣ ਰੱਬ ਦੇ ਘਰ ਚ ਆਉਣ ਲੱਗੀ ਹਾਂ ਲਗਾਤਾਰ, ਤਾਂ ਪਰਮੇਸ਼ਰ ਨੇ ਮੈਨੂੰ ਛੂ ਕੇ ਚੰਗਾ ਕੀਤਾ। ਸਭ ਜਣ ਜ਼ੋਰ ਦੀ ਤਾੜੀ ਦੇ ਨਾਲ ਪਰਮੇਸ਼ਰ ਦੇ ਨਾਮ ਦੀ ਮਹਿਮਾ ਕਰਾਂਗੇ। ਔਰ ਦੂਜੀ ਗਵਾਹੀ ਹੈ ਮੇਰੇ ਮਦਰ ਦੀ, ਕਿਰਨਪਾਲ ਕੌਰ, ਪਿੰਡ ਖੋਖਰ ਖੁਰਦ ਤੋਂ। ਤਾਂ ਇਹਨਾਂ ਦੇ ਦੋ ਦਿਨ ਹੋ ਗਏ ਕਾਫੀ ਜ਼ਿਆਦਾ ਮੋਢਿਆਂ 'ਚ ਤੇ ਬਾਹਾਂ 'ਚ ਤੇ ਲੱਤਾਂ 'ਚ ਕਾਫੀ ਜ਼ਿਆਦਾ ਦਰਦ ਸੀਗਾ। ਤਾਂ ਜਦੋਂ ਅੱਜ ਸਵੇਰੇ ਅਸੀਂ ਚਰਚ ਆਉਣ ਲਈ ਤਿਆਰ ਹੋਏ ਤਾਂ ਤਿਆਰ ਹੋ ਕੇ ਬੈਠ ਗਏ। ਕਹਿੰਦੇ ਵੀ ਮੇਰੇ 'ਚ ਜਾਨ ਨਹੀਂ ਹੈਗੇ, ਕਹਿੰਦੇ ਸਰੀਰ 'ਚ ਮੈਂ ਥੱਕੀ ਪਈ ਹਾਂ, ਕਾਫੀ ਜ਼ਿਆਦਾ ਕਹਿੰਦੇ ਦਰਦ ਹੋ ਰਿਹਾ ਲੱਤਾਂ ਬਾਹਾਂ 'ਚ। ਤੇ ਇਹਨਾਂ ਨੇ ਫਿਰ ਨਾ ਰੋ ਕੇ ਥੋੜਾ ਟਾਈਮ ਪ੍ਰੇਅਰ ਕੀਤੀ, ਪਰਮੇਸ਼ਰ ਨੇ ਇਹਨਾਂ ਦੀ ਪ੍ਰੇਅਰ ਨੂੰ ਸੁਣਿਆ, ਇਹਨਾਂ ਦੇ ਵਿਸ਼ਵਾਸ ਨੂੰ ਪੂਰਾ ਕੀਤਾ ਔਰ ਇਹਨਾਂ ਨੂੰ ਛੂ ਕੇ ਚੰਗਾ ਕੀਤਾ। ਸਭ ਜਣ ਜ਼ੋਰ ਦੀ ਤਾੜੀ ਦੇ ਨਾਲ ਪਰਮੇਸ਼ਰ ਦੇ ਨਾਮ ਦੀ ਮਹਿਮਾ ਕਰਾਂਗੇ। ਔਰ ਅਗਲੀ ਗਵਾਹੀ ਹੈ ਭੈਣ ਜਸਵਿੰਦਰ ਕੌਰ ਕਾਸ਼ੀਪੁਰ ਤੋਂ। ਤਾਂ ਇਹਨਾਂ ਦੀ ਗਵਾਹੀ ਹੈ ਕਿ ਪਿਛਲੇ ਸੰਡੇ ਇਹਨਾਂ ਦੀ ਬੇਟੀ ਇਹਨਾਂ ਦੇ ਨਾਲ ਚਰਚ ਆਏ ਸੀਗੇ, ਤਾਂ ਜਦੋਂ ਉਹ ਘਰ ਵਾਪਸ ਗਏ ਤਾਂ ਘਰ ਜਾ ਕੇ ਕੀ ਉਹ ਚੀਕਾਂ ਮਾਰ ਕੇ ਰੋਣ ਲੱਗ ਗਏ, ਸ਼ੈਤਾਨ ਦਾ ਉਹਨਾਂ ਨੂੰ ਚੱਕਰ ਪੈ ਗਿਆ ਸੀਗਾ। ਤਾਂ ਜਦੋਂ ਇਹਨਾਂ ਨੇ ਰੱਬ ਦੇ ਦਾਸ ਤੋਂ ਫੋਨ ਕਰਕੇ ਪ੍ਰੇਅਰ ਕਰਵਾਈ ਤਾਂ ਇਹਨਾਂ ਦੀ ਬੇਟੀ ਨੂੰ ਪਰਮੇਸ਼ਰ ਨੇ ਉਸੇ ਟਾਈਮ ਛੂ ਕੇ ਚੰਗਾ ਕੀਤਾ, ਸ਼ੈਤਾਨ ਦੇ ਚੱਕਰ ਤੋਂ ਆਜ਼ਾਦ ਕੀਤਾ। ਸਭ ਜਣ ਜ਼ੋਰ ਦੀ ਤਾੜੀ ਨਾਲ ਪਰਮੇਸ਼ਰ ਦੇ ਨਾਮ ਦੀ ਮਹਿਮਾ ਕਰਾਂਗੇ। ਔਰ ਅਗਲੀ ਗਵਾਹੀ ਆਪਣੇ ਵਿਚਕਾਰ ਭੈਣ ਕਰਮਜੀਤ ਕੌਰ ਪਾਤੜਾਂ ਤੋਂ, ਉਹ ਵਲੰਟੀਅਰ ਨੇ। ਸੋ ਉਹਨਾਂ ਦੀ ਗਵਾਹੀ ਹੈ, ਕਹਿੰਦੇ ਇਹਨਾਂ ਦੇ ਪਤੀ ਦੇ ਕੰਮ ਰੁਕੇ ਨੂੰ ਦਸ ਬਾਰਾਂ ਦਿਨ ਹੋ ਗਏ ਸੀਗੇ, ਇਹਨਾਂ ਨੂੰ ਕੋਈ ਕੰਮ ਨਹੀਂ ਮਿਲ ਰਿਹਾ ਸੀਗਾ। ਫੋਨ ਆਉਂਦੇ ਸੀਗੇ ਵੀ ਕੰਮ ਤੇ ਆ ਜਾਓ, ਪਰ ਏਟ ਟਾਈਮ ਨਾ ਹੋ ਜਾਂਦੀ ਸੀ ਤੇ ਕੈਂਸਲ ਹੋ ਜਾਂਦਾ ਸੀ ਕੰਮ। ਤਾਂ ਜਦੋਂ ਇਹਨਾਂ ਨੇ ਰੱਬ ਦੇ ਦਾਸ ਦਾਸੀ ਤੋਂ ਆਪਣੇ ਪਤੀ ਦੇ ਲਈ ਪ੍ਰੇਅਰ ਕਰਵਾਈ ਤਾਂ ਉਸੇ ਟਾਈਮ ਇਹਨਾਂ ਦੇ ਪਤੀ ਨੂੰ ਰੁਜ਼ਗਾਰ ਮਿਲਿਆ। ਸਭ ਜਣ ਜ਼ੋਰ ਦੀ ਤਾੜੀ ਦੇ ਨਾਲ ਪਰਮੇਸ਼ਰ ਦੇ ਨਾਮ ਦੀ ਮਹਿਮਾ ਕਰਾਂਗੇ। ਔਰ ਅਗਲੀ ਗਵਾਹੀ ਆ ਭੈਣ ਕਮਲੇਸ਼ ਬੱਲਰਿਆਂ ਤੋਂ। ਤਾਂ ਇਹ ਦੱਸਦੇ ਇਹਨਾਂ ਦੀ ਗਵਾਹੀ ਹੈ ਕਿ ਇਹਨਾਂ ਦੇ ਕਾਲਜ 'ਚ ਕਾਫੀ ਜ਼ਿਆਦਾ ਦਰਦ ਸੀਗਾ, ਤਾਂ ਇਹਨਾਂ ਨੇ ਰੱਬ ਦੀ ਦਾਸੀ ਤੋਂ ਪ੍ਰੇਅਰ ਕਰਵਾਈ ਤਾਂ ਉਸੇ ਟਾਈਮ ਪਰਮੇਸ਼ਵਰ ਨੇ ਛੂ ਕੇ ਇਹਨਾਂ ਨੂੰ ਚੰਗਾ ਕੀਤਾ। ਸਭ ਜਣ ਜ਼ੋਰ ਦੀ ਤਾੜੀ ਦੇ ਨਾਲ ਪਰਮੇਸ਼ਵਰ ਦੇ ਨਾਮ ਦੀ ਮਹਿਮਾ ਕਰਾਂਗੇ। ਔਰ ਅਗਲੀ ਗਵਾਹੀ ਆ ਭੈਣ ਨੀਤਾ ਦਲੋਲੀ ਤੋਂ, ਉਹ ਪਿੱਛੇ ਬੈਠੇ ਨੇ, ਆਪਣੀ ਜਗ੍ਹਾ ਤੇ ਖੜੇ ਹੋ ਜਾਣ। ਤਾਂ ਇਹਨਾਂ ਦੀ ਗਵਾਹੀ ਬਹੁਤ ਜ਼ਿਆਦਾ ਵੱਡੀ ਆ। ਤਾਂ ਇਹ ਦੱਸਦੇ ਆ ਕਿ ਪਿਛਲੇ ਦਿਨੀ ਇਹਨਾਂ ਦੇ ਪਰਿਵਾਰ ਦੇ ਚਾਰ ਜੀ ਇਸ ਦੁਨੀਆ ਤੋਂ ਚਲੇ ਗਏ ਸੀਗੇ, ਜਿਸ ਦੇ ਕਾਰਨ ਇਹ ਬਹੁਤ ਜ਼ਿਆਦਾ ਦੁਖੀ ਸੀਗੇ ਔਰ ਇਹ ਮਾਈਂਡ ਅਪਸੈਟ ਇਹਨਾਂ ਦਾ ਹੋ ਗਿਆ ਸੀਗਾ, ਕਾਫੀ ਜ਼ਿਆਦਾ ਟੈਨਸ਼ਨ ਇਹਨਾਂ ਦੇ ਦਿਮਾਗ ਤੇ ਪੈ ਗਈ ਸੀਗੀ। ਤਾਂ ਇਹਨਾਂ ਦੇ ਕੋਈ ਰਿਸ਼ਤੇਦਾਰ ਨੇ, ਇਹਨਾਂ ਦੀ ਭੈਣ, ਤਾਂ ਉਹਨਾਂ ਨੇ ਇੱਕ ਇਹਨਾਂ ਨੂੰ ਬਾਬੇ ਦੀ ਦੱਸ ਪਾਈ, ਕਹਿੰਦੇ ਉੱਥੇ ਚਲੋ ਵੀ ਉਹ ਤੁਹਾਨੂੰ ਠੀਕ ਕਰ ਦੇਗਾ। ਪਰ ਉਹ ਪੈਸੇ ਵੀ ਕਾਫੀ ਜ਼ਿਆਦਾ ਉੱਥੇ ਲੱਗਦੇ ਸੀਗੇ। ਪਰ ਕੁਦਰਤੀ ਰੱਬ ਦੀ ਦਾਸੀ ਨਾਲ ਇਹਨਾਂ ਦੀ ਗੱਲ ਹੋਈ ਫੋਨ ਤੇ, ਤਾਂ ਉਹਨਾਂ ਨੇ ਰੱਬ ਦੀ ਦਾਸੀ ਨੇ ਕਿਹਾ ਕਿ ਤੁਸੀਂ ਕਿਤੇ ਨਹੀਂ ਜਾਣਾ, ਤੁਸੀਂ ਪ੍ਰਭੂ ਯਿਸੂ ਕੋਲ ਆਓ, ਉਹਨਾਂ ਦੇ ਘਰ ਦੇ ਵਿੱਚ ਆਓ, ਤਾਂ ਤੁਹਾਨੂੰ ਪਰਮੇਸ਼ਵਰ ਸੱਚੀ ਸ਼ਾਂਤੀ ਦੇਵੇਗਾ, ਸਾਰੀਆਂ ਟੈਨਸ਼ਨਾਂ ਤੋਂ ਆਜ਼ਾਦ ਕਰੇਗਾ। ਤਾਂ ਅੱਜ ਇਹ ਪਰਮੇਸ਼ਰ ਦੇ ਘਰ ਦੇ ਵਿੱਚ ਆਏ ਨੇ, ਦੱਸ ਰਹੇ ਨੇ ਕਿ ਮੈਂ ਬਹੁਤ ਜ਼ਿਆਦਾ ਖੁਸ਼ ਹਾਂ ਔਰ ਮੈਨੂੰ ਦਿਮਾਗ ਤੇ ਵੀ ਕੋਈ ਟੈਨਸ਼ਨ ਨਹੀਂ ਫੀਲ ਹੋ ਰਹੀ। ਸਭ ਜਣ ਜ਼ੋਰ ਦੀ ਤਾੜੀ ਨਾਲ ਪਰਮੇਸ਼ਰ ਦੇ ਨਾਮ ਦੀ ਮਹਿਮਾ ਕਰਾਂਗੇ। ਤਾਂ ਇਹ ਸੀ ਅੱਜ ਦੇ ਗਵਾਹੀਆਂ। ਸਭ ਜਣ ਇਹਨਾਂ ਦੇ ਗਵਾਹੀਆਂ ਦੇ ਲਈ ਇੱਕ ਜ਼ੋਰਦਾਰ।